ਦਿੱਤੇ ਜਾਣ। ਸੋ ਹਾਂਜੀ, ਅੱਜ ਜਿਹੜਾ ਸਾਡੇ ਕੋਲ ਕੁਐਸਚਨ ਆਇਆ, ਉਹ ਇਹ ਆਇਆ ਕਿ ਮੈਂ ਆਪਣੀ ਵਾਈਫ ਨੂੰ ਬਹੁਤ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਐਂਡ ਉਹ ਮੈਨੂੰ ਲੱਗਦਾ ਨਾਰਸਿਸਿਸਟ ਪਰਸਨੈਲਿਟੀ, ਉਹ ਖੁਸ਼ ਨਹੀਂ ਹੁੰਦੀਗੀ ਐਂਡ ਮੈਂ ਕੋਸ਼ਿਸ਼ ਕਰਦਾ ਵਾਂ ਐਂਡ ਮੈਂ ਬਹੁਤ ਸਾਲਾਂ ਤੱਕ ਕੋਸ਼ਿਸ਼ ਕਰਦਾ ਰਿਹਾ ਐਂਡ ਹੁਣ ਮੈਨੂੰ ਥਕਾਨ ਹੋਣ ਲੱਗ ਗਈ ਹੈ। ਸੋ ਮੇਰੇ ਵਾਈਫ ਖੁਸ਼ ਨਹੀਂ ਹੁੰਦੇਗੇ। ਸੋ ਅੱਜ ਅਸੀਂ ਕਰਾਂਗੇ ਕਿ ਇਹ ਪ੍ਰੋਬਲਮ ਐਕਚੁਅਲੀ ਰਿਜ਼ੋਲਵ ਕਿਉਂ ਨਹੀਂ ਹੋ ਰਹੀ, ਇਹ ਕ੍ਰੋਨਿਕ ਪ੍ਰੋਬਲਮ ਕਿਉਂ ਬਣ ਰਹੀ ਹੈ, ਕਿਉਂਕਿ ਜੇ ਤੁਸੀਂ ਇੰਨੇ ਸਾਲਾਂ ਦੇ ਲੱਗੇ ਹੋਏ ਹੋ ਕਿਸੇ ਨੂੰ ਖੁਸ਼ ਕਰਨ ਵਾਸਤੇ, ਐਕਚੁਅਲੀ ਇਹ ਵਰਕਆਊਟ ਕਿਉਂ ਨਹੀਂ ਹੁੰਦਾ। ਸੋ ਜੀ ਹਾਂ, ਸੋ ਕਿਸੇ ਨੂੰ ਵੀ ਤੁਸੀਂ ਪਾ ਸਕਦੇ ਹੋ ਸਿਚੁਏਸ਼ਨ 'ਚ, ਮੈਂ ਆਪਣੇ ਬੱਚੇ ਨੂੰ ਨਹੀਂ ਖੁਸ਼ ਕਰ ਸਕਦਾ ਜਾਂ ਮੈਂ ਆਪਣੇ ਪੇਰੈਂਟਸ ਨੂੰ ਨਹੀਂ ਖੁਸ਼ ਕਰ ਸਕਦਾ, ਮੈਂ ਥੱਕ ਗਿਆ ਵਾਂ, ਕਿਸੇ ਨੂੰ ਵੀ। ਬਟ ਇਨ this question ਉਹਨਾਂ ਨੇ ਸਾਨੂੰ ਪੁੱਛਿਆ ਵਾ ਕਿ ਮੈਂ ਆਪਣੀ ਵਾਈਫ ਨੂੰ ਖੁਸ਼ ਕਰਨ ਦੀ ਬਹੁਤ ਕੋਸ਼ਿਸ਼ ਆ, ਉਹ ਖੁਸ਼ ਨਹੀਂ ਹੋ ਸਕਦੇ ਕਿ ਮੈਂ ਬਹੁਤ ਸਾਲ ਕੋਸ਼ਿਸ਼ ਕਰਦਾ ਰਿਹਾ। ਸੋ ਹਾਂਜੀ, so let's dive into this psychology, right? So basically ਅਸੀਂ ਸਾਈਕੋਲੋਜੀ ਤੁਹਾਡੀ, ਅਨਕੌਂਸ਼ੀਅਸ ਸਾਈਕੋਲੋਜੀ ਤੁਹਾਡੀ ਫਰੋਲਣੀ ਆ ਕਿ ਤੁਸੀਂ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ। ਸੋ ਨੰਬਰ 1, ਜਦੋਂ ਅਸੀਂ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਐਂਡ ਅਸੀਂ ਦਿਮਾਗੀ ਤੌਰ ਤੇ ਕੰਡੀਸ਼ਨਡ ਕੀਤੇ ਹੋਏ ਆ ਕਲਚਰ ਦੁਆਰਾ, ਸਾਡੇ ਮਾਂ-ਬਾਪ ਦੁਆਰਾ, ਸਾਡੀ ਪਰਵਰਿਸ਼ ਦੁਆਰਾ ਕਿ ਜਦੋਂ ਕੋਈ ਦੁਖੀ ਆ ਅਸੀਂ ਜਲਦੀ ਉਹਨੂੰ ਖੁਸ਼ ਕਰਨਾ ਵਾ। ਅਸੀਂ ਕੰਡੀਸ਼ਨ ਕੀਤੇ ਹੋਏ ਆ ਕਿਉਂਕਿ ਖੁਸ਼ ਕਰਕੇ ਹਾਲਾਤ ਠੀਕ ਹੋਊ, ਐਨਵਾਇਰਮੈਂਟ ਠੀਕ ਹੋਊਗਾ। ਐਂਡ ਅਗੇਨ ਇਹ ਬਚਪਨ 'ਚ ਚਲਿਆ ਜਾਂਦਾ, ਜਦੋਂ ਸਾਡਾ ਮਾਪਾ ਵੀ ਦੁਖੀ ਹੁੰਦਾ ਸੀ, ਅਸੀਂ ਛੇਤੀ ਛੇਤੀ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਸੀ ਐਂਡ ਖੁਸ਼ ਕਰਕੇ ਐਨਵਾਇਰਮੈਂਟ ਠੀਕ ਬਣ ਜਾਂਦਾ ਸੀ। ਸੋ ਪਹਿਲਾਂ ਤਾਂ ਅਸੀਂ ਇੱਕ ਡਿਸਫੰਕਸ਼ਨਲ ਜਿਹੜੀ ਮਿੱਥ ਆਪਦੇ ਦਿਮਾਗ ਦੇ ਵਿੱਚੋਂ ਇੱਕ ਕੰਡੀਸ਼ਨਿੰਗ ਤੋੜਨੀ ਆ ਕਿ ਕਿਸੇ ਨੂੰ ਜ਼ਬਰਦਸਤੀ ਖੁਸ਼ ਕਰਨਾ ਜਾਂ ਕਿਸੇ ਨੂੰ ਖੁਸ਼ ਕਰਨਾ is actually backfire ਕਰਦਾ ਵਾ। ਸੋ ਹੁੰਦਾ ਕੀ ਆ ਕਿ ਜਦੋਂ ਇੱਕ ਇਨਸਾਨ, ਲੈਟਸ ਸੇ ਇਸ ਐਗਜ਼ਾਮਪਲ ਦੇ ਵਿੱਚ ਤੁਹਾਡੀ ਵਾਈਫ ਇੱਕ ਡਿਫਿਕਲਟ ਇਮੋਸ਼ਨਸ ਦੇ ਵਿੱਚ ਜਾਂਦੀ ਆ, ਚਾਹੇ ਉਹ ਫਰਸਟ੍ਰੇਸ਼ਨ ਦੇ ਵਿੱਚ ਜਾਂਦੀ ਆ, ਚਾਹੇ ਉਹ ਕਿਸੇ ਵੀ ਹੋਰ ਇਮੋਸ਼ਨ ਜਿਹੜੀ ਡਿਫਿਕਲਟ ਆ ਉਹਦੇ ਵੱਲ, ਡਿਸਅਪੋਇੰਟਮੈਂਟ ਦੇ ਵਿੱਚ ਥਰੂ ਜਾਂਦੀ ਆ, ਐਂਡ ਐਕਚੁਅਲੀ ਤੁਹਾਡਾ ਪ੍ਰੋਬਲਮ ਐਂਡ ਸਿਚੁਏਸ਼ਨ ਕੀ ਬਣ ਜਾਂਦੀ ਕਿ ਜਦੋਂ ਡਿਫਿਕਲਟ ਇਮੋਸ਼ਨਸ ਕਰਦੀ ਆ, ਤੁਸੀਂ ਜੋ ਬਹੁਤ ਜਲਦੀ, ਬਹੁਤ ਛੇਤੀ ਛੇਤੀ ਤੁਸੀਂ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਉਸ ਇਮੋਸ਼ਨਸ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਆ। ਐਂਡ ਇੱਥੇ ਹੀ ਪ੍ਰੋਬਲਮ ਹੁੰਦੀ ਹੈ। ਇੱਥੇ ਪ੍ਰੋਬਲਮ ਇਹ ਹੈ ਕਿ ਐਕਚੁਅਲੀ ਤੁਸੀਂ ਉਹਦੀ ਬਾਡੀ ਨੂੰ ਉਹ ਇਮੋਸ਼ਨਸ ਫੀਲ ਕਰਨ ਨਹੀਂ ਦਿੰਦੇ, ਉਹਦੀ ਬਾਡੀ ਨੂੰ ਉਹ ਇਮੋਸ਼ਨ ਪ੍ਰੋਸੈਸ ਨਹੀਂ ਕਰਨ ਦਿੰਦੇ। ਐਂਡ ਇਸ ਕਰਕੇ ਉਹਦੀ ਜਿਹੜੀ ਬਾਡੀ ਦੇ ਵਿੱਚ ਆ ਇਮੋਸ਼ਨਸ ਕਿਊਮੂਲੇਟ ਹੋ ਰਹੀਆਂ, ਉਹਦੀ ਬਾਡੀ ਜਿਹੜੀ ਇਮੋਸ਼ਨਸ ਦੇ ਨਾਲ ਭਰੀ ਪਈ ਆ, ਪਰ ਉਹ ਪ੍ਰੋਸੈਸ ਨਹੀਂ ਉਹਨੇ ਕੀਤੀਆਂ। ਕਿਉਂ? ਕਿਉਂਕਿ ਹਰ ਵਕਤ ਕੋਈ ਇੱਕ ਇਨਸਾਨ ਹੈਗਾ ਜਿਹੜੇ ਉਹਨਾਂ ਦੇ ਆਲੇ ਦੁਆਲੇ ਆ, ਇਨ ਦਿਸ ਕੇਸ ਉਹਨਾਂ ਦਾ ਹਸਬੈਂਡ, ਕਿ ਉਹ ਜਲਦੀ ਉਸ ਇਮੋਸ਼ਨਲ ਸਟੇਟ 'ਚ ਉਹਨਾਂ ਨੂੰ ਕੱਢ ਕੇ ਛੇਤੀ ਛੇਤੀ ਉਹਨਾਂ ਨੂੰ ਖੁਸ਼ ਕਰਦਾ, ਉਹਨਾਂ ਦੀ ਬਾਡੀ ਨੂੰ ਪ੍ਰੋਸੈਸ ਨਹੀਂ ਕਰਨ ਦਿੰਦਾ। ਸੋ ਰਿਮੈਂਬਰ, ਇੱਕ ਵਰਸਟ ਚੀਜ਼ ਅਸੀਂ ਕਿਸੇ ਲਈ ਕਰ ਸਕਦੇ ਹਾਂ ਜਦੋਂ ਅਸੀਂ ਉਹਦੀ ਇਮੋਸ਼ਨਸ ਨੂੰ ਐਕਸੈਪਟ ਨਹੀਂ ਕਰਦੇ। ਐਂਡ ਮੈਂ ਸਮਝਦੀ ਹਾਂ ਬਹੁਤ ਔਖਾ, ਮੇਰੇ ਲਈ ਵੀ ਔਖਾ, ਬਹੁਤ ਸਾਲਾਂ ਤੱਕ ਮੇਰੇ ਲਈ ਔਖਾ ਰਿਹਾ। ਐਂਡ ਮੈਂ ਹੁਣ ਕਿਤੇ ਜਾ ਕੇ ਥੋੜਾ ਆਪਦੇ ਆਪ ਨੂੰ ਉਹ ਚੀਜ਼ 'ਚ ਬਦਲਾਵ ਲਿਆਂਦਾ ਕਿ ਕਿਸੇ ਦੀ ਇਮੋਸ਼ਨਸ ਨੂੰ ਦੇਖ ਕੇ ਉਹਦੀ ਇਮੋਸ਼ਨ ਨੂੰ ਪ੍ਰੋਸੈਸ ਕਰਨ ਦਾ ਵਕਤ ਦੇਣਾ, ਉਸ ਇਮੋਸ਼ਨ ਨੂੰ ਐਕਸੈਪਟ ਕਰਨਾ ਐਂਡ ਉਸ ਇਮੋਸ਼ਨ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰਨਾ। ਇਹ ਸਭ ਤੋਂ ਵੱਡਾ ਗਿਫਟ ਆ ਜੇ ਤੁਸੀਂ ਉਹਨੂੰ ਦੇ ਸਕਦੇ ਆ ਕਿਸੇ ਨੂੰ ਕਿ ਕਿਸੇ ਦੀ ਇਮੋਸ਼ਨਸ ਨੂੰ ਐਕਸੈਪਟ ਕਰਨਾ। ਅਕਸਰ ਸਾਨੂੰ ਬਚਪਨ ਤੋਂ ਇਹ ਸਿਖਾਇਆ ਜਾਂਦਾ ਕਿ ਜਦੋਂ ਕੋਈ ਬੁਰੀ ਇਮੋਸ਼ਨਸ ਆਉਂਦੀ ਹੈ, ਜਦੋਂ ਕੋਈ ਔਖੀ ਇਮੋਸ਼ਨਸ ਆਉਂਦੀ ਹੈ, ਅਸੀਂ ਉਹਨੂੰ ਐਕਸੈਪਟ ਨਹੀਂ ਕਰਦੇ, ਅਸੀਂ ਉਹਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ ਦੂਸਰੇ ਵਿੱਚ ਵੀ ਜਲਦੀ ਤੋਂ ਜਲਦੀ ਇੱਕ ਚੰਗੀ ਇਮੋਸ਼ਨਸ ਦੇ ਵਿੱਚ ਬਦਲ ਜਾਵੇ। ਪਰ ਇਮੋਸ਼ਨਸ ਇਦਾਂ ਕੰਮ ਨਹੀਂ ਕਰਦੀਆਂ। ਇਮੋਸ਼ਨਸ ਜਦੋਂ ਬਾਡੀ ਦੇ ਵਿੱਚ ਆਉਂਦੀਆਂ, ਉਹਨਾਂ ਦਾ ਕੰਮ ਆ ਪ੍ਰੋਸੈਸ ਹੋਣਾ। ਉਹਨਾਂ ਨੂੰ ਵਕਤ ਮਿਲੇ, ਉਹਨਾਂ ਨੂੰ ਸਪੇਸ ਮਿਲੇ, ਉਹਨਾਂ ਨੂੰ ਟਾਈਮ ਮਿਲੇ, ਉਹਦੇ ਨਾਲ ਉਹ ਪ੍ਰੋਸੈਸ ਹੁੰਦੀਆਂ। ਐਂਡ ਜਦੋਂ ਪ੍ਰੋਸੈਸ ਹੁੰਦੀਆਂ, ਐਕਚੁਅਲੀ ਤੁਹਾਡੀ ਬਾਡੀ ਮੱਚ ਕਾਮਰ ਤੇ ਰਿਲੈਕਸ ਤੇ ਥੋੜੀ ਹੌਲੀ ਫੀਲ ਕਰਦੀ ਆ। ਪਰ ਇਨ ਦਿਸ ਕੇਸ ਜਦੋਂ ਵੀ ਫੋਰ ਐਗਜ਼ਾਮਪਲ ਤੁਹਾਡੀ ਜਿਹੜੀ ਵਾਈਫ ਆ, ਉਹ ਡਿਫਿਕਲਟ ਇਮੋਸ਼ਨਸ ਮਹਿਸੂਸ ਕਰਨ ਲੱਗਦੀ ਆ, ਉਹਨਾਂ ਨੂੰ ਡਿਫਿਕਲਟ ਇਮੋਸ਼ਨਸ ਆਉਂਦੀਆਂ ਨੇ, ਤੁਸੀਂ ਜਲਦੀ ਦੇ ਦਿਨਾਂ ਉਹਨਾਂ ਦੀ ਬਾਡੀ ਦੇ ਵਿੱਚ ਜਿਹੜੀ ਇਮੋਸ਼ਨਲ ਪ੍ਰੋਸੈਸ ਰੋਕ ਦਿੰਦੇ ਹੋ। ਐਂਡ ਜਦੋਂ ਉਹਨਾਂ ਦੀ ਬਾਡੀ 'ਚ ਤੁਸੀਂ ਇਮੋਸ਼ਨਲ ਪ੍ਰੋਸੈਸ ਕਿਸੇ ਵੀ ਤਰੀਕੇ ਨਾਲ ਰੋਕ ਸਕਦੇ ਹੋ, ਤੁਸੀਂ ਉਹਨਾਂ ਨੂੰ ਲੌਜਿਕ ਦੇ ਕੇ ਜਾਂ ਉਹਨਾਂ ਨੂੰ ਕਰਕੇ ਵੀ ਇੰਨਾ ਸੈਡ ਨਹੀਂ ਹੋਈਦਾ, ਜਾਂ ਕੋਈ ਵੀ ਤੁਹਾਡੀ ਇੰਟੈਂਸ਼ਨ ਬੁਰੀ ਨਹੀਂ, ਪਰ ਤੁਸੀਂ ਉਹਨਾਂ ਦੀਆਂ ਇਮੋਸ਼ਨਸ ਪ੍ਰੋਸੈਸ ਨੂੰ ਰੋਕ ਰਹੇ ਹੋ। ਕਿਉਂ? ਕਿਉਂਕਿ ਤੁਹਾਡੇ ਤੋਂ ਉਹ ਟੋਲਰੇਟ ਨਹੀਂ ਹੋ ਰਹੀਆਂ ਬੈਠੇ ਬੈਠਿਆਂ ਤੋਂ, ਤੁਹਾਡੇ ਤੋਂ ਉਹਨਾਂ ਦੀ ਇਮੋਸ਼ਨਸ ਐਕਸੈਪਟ ਨਹੀਂ ਹੋ ਰਹੀਆਂ। ਐਂਡ ਇਹਦੇ ਨਾਲ ਕੀ ਹੋਊਗਾ? ਓਵਰ ਦਾ ਟਾਈਮ ਟੈਂਪਰੇਰੀ ਸ਼ਾਇਦ ਤੁਹਾਡੀ ਪ੍ਰੋਬਲਮ ਸੋਲਵ ਹੋ ਜੇ, ਪਰ ਓਵਰ ਦਾ ਟਾਈਮ ਤੁਹਾਡੀ ਪ੍ਰੋਬਲਮ ਵਧੂਗੀ, ਕਿਉਂਕਿ ਤੁਹਾਡੀ ਜਿਹੜੀ ਵਾਈਫ ਦੀਆਂ ਪ੍ਰੋਸੈਸ ਇਮੋਸ਼ਨਸ ਆ, ਉਹ ਸਾਰੀਆਂ ਬਾਡੀ ਦੇ ਵਿੱਚ ਦਬੀਆਂ ਜਾ ਰਹੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਟਾਈਮ ਹੀ ਨਹੀਂ ਮਿਲ ਰਿਹਾ ਪ੍ਰੋਸੈਸ ਕਰਨ ਨੂੰ। ਕਿਉਂਕਿ ਜਦੋਂ ਵੀ ਉਹ ਇਮੋਸ਼ਨਸ ਉਹਨਾਂ ਦੀ ਬਾਡੀ ਦਿਖਾਉਂਦੀ ਆ ਤੇ ਸਾਹਮਣੋਂ ਕਿਸੇ ਬੰਦੇ ਦਾ ਜਲਦੀ ਰਿਐਕਸ਼ਨ ਆ ਜਾਂਦਾ ਵੀ ਇਸ ਇਮੋਸ਼ਨ ਨੂੰ ਛੇਤੀ ਛੇਤੀ ਫਿਨਿਸ਼ ਕਰ, ਛੇਤੀ ਛੇਤੀ ਕਰ, ਤੇ ਉਹਨਾਂ ਦੀ ਬਾਡੀ ਨੂੰ ਸਮਾਂ, ਸਪੇਸ ਤੇ ਐਕਸੈਪਟੈਂਸ ਨਹੀਂ ਮਿਲਦੀ ਇਮੋਸ਼ਨਸ ਨੂੰ। ਸੋ ਇਸ ਕਰਕੇ ਉਹਨਾਂ ਦੀ ਬਾਡੀ ਪ੍ਰੋਸੈਸ ਨਹੀਂ ਕਰ ਪਾਉਂਦੀ। ਜਦੋਂ ਉਹਨਾਂ ਦੀ ਬਾਡੀ ਇਮੋਸ਼ਨਸ ਨੂੰ ਪ੍ਰੋਸੈਸ ਨਹੀਂ ਕਰ ਪਾਊਗੀ, ਉਹਨਾਂ ਦੀ ਬਾਡੀ ਇਮੋਸ਼ਨਸ ਨੂੰ ਅਕਿਊਮੂਲੇਟ, ਇਕੱਠਾ ਕਰਨ ਲੱਗ ਜੂ, ਸਾਰੀਆਂ ਡਿਫਿਕਲਟ ਇਮੋਸ਼ਨਸ ਨੂੰ ਇਕੱਠਾ ਕਰਨ ਲੱਗ ਜੂ। ਐਂਡ ਉਹ ਜਦੋਂ ਬਾਡੀ ਦੇ ਵਿੱਚ ਇਕੱਠੀਆਂ ਹੋਈ ਜਾਣਗੀਆਂ, ਆਉਣ ਵਾਲੇ ਟਾਈਮ ਦੇ ਵਿੱਚ ਉਹ ਡਿਪਰੈਸ਼ਨ ਬਣ ਜਾਂਦਾ, ਮਾਨਸਿਕ ਬਿਮਾਰੀਆਂ ਬਣ ਜਾਂਦੀਆਂ। ਸੋ ਜੀ ਹਾਂ, ਸੋ ਤੁਹਾਡਾ ਐਕਚੁਅਲੀ ਖੁਸ਼ ਕਰਨਾ ਆਪਦੀ ਵਾਈਫ ਨੂੰ ਇੱਕ ਉਹਨਾਂ ਨੂੰ ਬਹੁਤ ਕ੍ਰੋਨਿਕ ਮੈਂਟਲ ਹੈਲਥ ਪ੍ਰੋਬਲਮ ਵੱਲ ਲੈ ਕੇ ਜਾ ਰਿਹਾ ਵਾ। ਸੋ ਇਹ ਚੀਜ਼ ਨੂੰ ਨੋਟਿਸ ਕਰੋ ਕਿ ਜਦੋਂ ਵੀ ਮੈਂ ਉਹਨਾਂ ਦੀ ਕੋਈ ਡਿਫਿਕਲਟ ਇਮੋਸ਼ਨਸ ਆਉਂਦੀ, ਮੈਂ ਜਲਦੀ ਉਸ ਡਿਫਿਕਲਟ ਇਮੋਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕਰਦਾ।
ਐਂਡ ਮੈਂ ਸਮਝਦੀ ਹਾਂ ਇਹ ਡਿਫਿਕਲਟ ਇਮੋਸ਼ਨਸ ਖਲਾਰਾ ਪਾਉਂਦੀਆਂ, ਇਹ ਮੈਸ ਕ੍ਰੀਏਟ ਕਰਦੀਆਂ, ਡਿਫਿਕਲਟ ਇਮੋਸ਼ਨਸ ਔਖੀਆਂ ਹੁੰਦੀਆਂ। ਡਿਫਿਕਲਟ ਇਮੋਸ਼ਨ ਦੇ ਵਿੱਚ ਤੁਹਾਡੀ ਵਾਈਫ ਸ਼ਾਇਦ ਅਗਰੈਸਿਵ ਹੋ ਜਾਂਦੇ ਆ, ਸ਼ਾਇਦ ਉਹ ਫਰਸਟ੍ਰੇਟਡ ਹੋ ਜਾਂਦੇ ਆ, ਤੁਹਾਨੂੰ ਐਨਵਾਇਰਮੈਂਟ ਨਹੀਂ ਚੰਗਾ ਲੱਗਦਾ। I understand that and it is hard. ਉਹ ਇਮੋਸ਼ਨਸ ਨੂੰ ਟੋਲਰੇਟ ਕਰਨਾ ਬਹੁਤ ਔਖਾ। ਪਰ ਤੁਹਾਡੇ ਲਈ ਨੰਬਰ 1 ਟਿਪ ਇਹ ਆ ਕਿ ਤੁਸੀਂ ਆਪਦੀ ਮੈਂਟਲ ਹੈਲਥ ਕਪੈਸਿਟੀ ਤੇ ਇੱਕ ਕੰਮ ਕਰੋ ਕਿ ਤੁਹਾਨੂੰ ਉਹ ਇਮੋਸ਼ਨਸ ਨੂੰ ਟੋਲਰੇਟ ਕਰਨ ਦੀ ਐਬਿਲਿਟੀ ਆਵੇ, ਤੁਸੀਂ ਉਸ ਇਮੋਸ਼ਨਸ ਨੂੰ ਐਕਸੈਪਟ ਕਰਨ ਦੀ ਐਬਿਲਿਟੀ ਰੱਖੋ, ਕਿਉਂਕਿ ਪ੍ਰੋਬਲਮ ਇੱਥੇ ਤੁਹਾਡੀ ਆ। ਤੁਹਾਡੀ ਕੀ ਆ ਕਿ ਐਜ਼ ਅ ਹਸਬੈਂਡ ਜਦੋਂ ਤੁਸੀਂ ਉਹਨਾਂ ਦੀ ਇਮੋਸ਼ਨਸ ਨੂੰ ਦੇਖਦੇ ਹੋ, ਜਦੋਂ ਤੁਹਾਡੀ ਵਾਈਫ ਡਿਫਿਕਲਟ ਇਮੋਸ਼ਨਸ ਆਉਂਦੀ ਆ, ਤੁਹਾਡੀ ਬਾਡੀ ਜਲਦੀ ਦੇ ਬੱਚਿਆਂ ਵਾਂਗੂ, ਉਹ ਵੀ ਉਹ ਜਿਵੇਂ ਬੱਚਾ ਵਾ ਤੇ ਉਹਨਾਂ ਨੂੰ ਬਚਾ ਕੇ ਤੇ ਉਹਨਾਂ ਨੂੰ ਫਾਇਰ ਚੋਂ ਕੱਢ ਲੈਂਦੀ ਹੈ ਜਲਦੀ ਜਲਦੀ। ਇਸ ਕਰਕੇ ਉਹ ਇਮੋਸ਼ਨਸ ਦੇ ਥਰੂ ਨਿਕਲਣਾ ਉਹਨਾਂ ਦੀ ਬਾਡੀ ਸਿੱਖਦੀ ਨਹੀਂ, ਉਹ ਹਮੇਸ਼ਾ ਬੱਚੇ ਹੀ ਰਹਿੰਦੇ ਨੇ। ਸੋ ਇਸ ਕਰਕੇ ਐਕਚੁਅਲੀ ਤੁਹਾਡੇ ਤੇ ਬੈਕਫਾਇਰ ਕਰ ਰਿਹਾ, ਇਹ ਐਕਚੁਅਲੀ ਤੁਹਾਡੇ ਤੇ ਪ੍ਰੋਬਲਮ ਜ਼ਿਆਦਾ ਹਾਵੀ ਹੋ ਰਹੀ ਆ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਵਾਈਫ ਨੂੰ ਮੈਂਟਲ ਹੈਲਥ ਪ੍ਰੋਬਲਮਸ ਜ਼ਿਆਦਾ ਆਉਣਗੀਆਂ। ਸੋ ਨੰਬਰ 1, ਜਦੋਂ ਤੁਹਾਡੀ ਵਾਈਫ ਡਿਫਿਕਲਟ ਇਮੋਸ਼ਨਸ ਦੇ ਵਿੱਚ ਜਾ ਰਹੀ ਆ, ਐਕਸੈਪਟ ਕਰੋ ਤੇ ਟੋਲਰੇਟ ਕਰੋ। ਇਹ ਤੁਹਾਡਾ ਕੰਮ ਆ। ਇਹ ਮੈਂਟਲ ਹੈਲਥ ਤੁਸੀਂ ਇੱਕ ਪ੍ਰੋਫੈਸ਼ਨਲ ਦੀ ਹੈਲਪ ਲੈ ਸਕਦੇ, ਕਾਉਂਸਲਰ ਦੀ ਹੈਲਪ ਲੈ ਸਕਦੇ, ਮੈਂਟਲ ਥੈਰੇਪਿਸਟ ਦੀ ਹੈਲਪ ਲੈ ਸਕਦੇ ਹੋ, ਤਾਂ ਜੋ ਤੁਹਾਨੂੰ ਜਿਹੜੀਆਂ ਡਿਫਿਕਲਟ ਇਮੋਸ਼ਨ ਜਦੋਂ ਆਉਂਦੀਆਂ ਤੁਸੀਂ ਵਾਈਫ ਦੇ ਵਿੱਚ ਵੇਖਦੇ ਹੋ, ਤੁਹਾਨੂੰ ਟੋਲਰੇਟ ਤੇ ਐਕਸੈਪਟ ਕਰਨੀਆਂ ਆਉਣ ਐਂਡ ਤੁਸੀਂ ਉਹਨਾਂ ਦੀ ਇਮੋਸ਼ਨਸ ਨੂੰ ਐਕਸੈਪਟ ਕਰ ਸਕੋ, ਨਾ ਕਿ ਜਲਦੀ ਜਲਦੀ ਉਹਨਾਂ ਨੂੰ ਸਮੇਟੋ ਤੇ ਜਲਦੀ ਜਲਦੀ ਫਿਨਿਸ਼ ਕਰੋ, ਜਲਦੀ ਜਲਦੀ ਉਹਨਾਂ ਨੂੰ ਵੀ ਪ੍ਰੈਸ਼ਰ ਪਾਓ ਵੀ ਛੇਤੀ ਛੇਤੀ ਹੈਪੀ ਹੋ ਜਾ। ਐਕਸੈਪਟ ਕਰੋ ਕਿ ਯੈਸ, ਤੁਹਾਡੀਆਂ ਇਮੋਸ਼ਨਸ ਦੀ ਇੱਥੇ ਥਾਂ ਹੈਗੀ ਆ। ਇਸ ਘਰ ਦੇ ਵਿੱਚ ਤੁਸੀਂ ਫਰਸਟ੍ਰੇਟਡ ਫੀਲ ਕਰ ਸਕਦੇ ਹੋ, ਇਸ ਘਰ ਦੇ ਵਿੱਚ ਤੁਸੀਂ ਡਿਸਅਪੋਇੰਟਮੈਂਟ ਫੀਲ ਕਰ ਸਕਦੇ ਹੋ, ਇਸ ਘਰ ਦੇ ਵਿੱਚ ਤੁਹਾਡੀਆਂ ਇਮੋਸ਼ਨਸ ਦਾ ਖਲਾਰਾ ਪੈ ਸਕਦਾ ਵਾ, ਇਸ ਘਰ ਦੇ ਵਿੱਚ ਇਮੋਸ਼ਨਸ, ਖਰਾਬ ਇਮੋਸ਼ਨਸ, ਡਿਫਿਕਲਟ ਇਮੋਸ਼ਨਸ ਵੀ ਲਈ ਵੀ ਥਾਂ ਹੈ। It's okay ਜੇ ਤੁਹਾਡਾ ਜੀ ਕਰਦਾ ਡਿਸਅਪੋਇੰਟਮੈਂਟ ਫੀਲ ਕਰਨ ਨੂੰ, ਤੁਸੀਂ ਫੀਲ ਕਰ ਸਕਦੇ ਹੋ। ਉਹਨਾਂ ਦੀ ਇਮੋਸ਼ਨਸ ਪ੍ਰਤੀ ਰਿਸਪੈਕਟ ਤੇ ਐਕਸੈਪਟੈਂਸ ਵਧਾ ਦਿਓ, ਤਾਂ ਜੋ ਉਹਨਾਂ ਨੂੰ ਆਪਦੀ ਇਮੋਸ਼ਨਸ ਮਹਿਸੂਸ, ਉਹਨਾਂ ਦੀ ਬਾਡੀ ਨੂੰ ਮਹਿਸੂਸ ਕਰਨ ਦਾ ਮੌਕਾ ਮਿਲੇ, ਉਹਨਾਂ ਨੂੰ ਖੁੱਲੀ ਆਮ ਦੇ ਵਿੱਚ ਮਹਿਸੂਸ। ਐਂਡ ਮੈਂ ਸਮਝਦੀ ਹਾਂ ਕਈ ਵਾਰ ਉਹ ਜਦੋਂ ਬਾਡੀ ਇਮੋਸ਼ਨਸ ਨੂੰ ਮਹਿਸੂਸ ਕਰਦੀ ਆ ਐਂਡ ਕਈ ਵਾਰ ਉਹਨਾਂ ਨੂੰ ਵੀ ਨਹੀਂ ਮਹਿਸੂਸ ਕਰਨੀਆਂ ਆਉਂਦੀਆਂ ਨੇ। ਕਿਉਂ? ਕਿਉਂਕਿ ਬਚਪਨ ਤੋਂ ਇੰਨੀ ਕੰਡੀਸ਼ਨਿੰਗ ਆਈ ਵੀ ਆ। ਸੋ ਐਂਡ ਬਚਪਨ ਤੋਂ ਉਹਨਾਂ ਨੂੰ ਇੰਨੀ ਕੰਡੀਸ਼ਨਿੰਗ ਆਈ ਵੀ ਆ, ਸੋ ਮਹਿਸੂਸ ਕਰਨ ਦੀ ਆ। ਜਦੋਂ ਤੁਹਾਡਾ ਪਾਰਟਨਰ ਵੀ ਉਹ ਇਮੋਸ਼ਨਸ ਨੂੰ ਮਹਿਸੂਸ ਕਰਦਾ, ਹੋ ਸਕਦਾ ਤੁਹਾਡਾ ਐਗਰੈਸਿਵ ਹੋ ਜੇ, ਫਰਸਟ੍ਰੇਟਡ ਹੋ ਜੇ, ਤੁਹਾਡੇ ਤੇ ਵੀ ਡਿਸਅਪੋਇੰਟਮੈਂਟ ਹੋ ਜੇ ਐਂਡ ਤੁਸੀਂ ਚਾਹੁੰਦੇ ਵੀ ਘਰ ਦੇ ਵਿੱਚ ਹਮੇਸ਼ਾ ਸਹੀ ਮਾਹੌਲ ਬਣਿਆ ਰਵੇ। ਨੋ, ਉਹ ਇਨਵਾਇਰਨਮੈਂਟ ਨੂੰ ਵੀ ਐਕਸੈਪਟ ਕਰੋ, ਐਜ਼ ਲੌਂਗ ਐਜ਼ ਕਿਸੇ ਤੇ ਫਿਜ਼ੀਕਲ ਅਬਿਊਜ਼ ਨਹੀਂ ਹੋ ਰਿਹਾ, ਐਜ਼ ਲੌਂਗ ਐਜ਼ ਤੇ ਕੋਈ ਫਿਜ਼ੀਕਲੀ ਹਾਰਮ ਨਹੀਂ ਹੋ ਰਿਹਾ, ਐਜ਼ ਲੌਂਗ ਐਜ਼ ਕੋਈ ਪ੍ਰਾਪਰਟੀ ਡੈਮੇਜ ਨਹੀਂ ਹੋ ਰਿਹਾ, ਕੋਈ ਚੱਕ ਚੱਕ ਅਗਰੈਸ਼ਨ ਦੇ ਤੌਰ ਤੇ ਚੀਜ਼ਾਂ ਨਹੀਂ ਮਾਰਿਆ, ਉਦੋਂ ਤੁਹਾਨੂੰ ਮੈਂਟਲ ਹੈਲਥ ਦੀ ਲੋੜ ਆ, ਉਦੋਂ ਤੁਹਾਨੂੰ ਡਾਕਟਰ ਦੀ ਲੋੜ ਆ, ਉਦੋਂ ਤੁਹਾਨੂੰ You know, ਉਦੋਂ ਪਹਿਲਾਂ ਵੀ ਤੁਹਾਨੂੰ ਡਾਕਟਰ ਦੀ ਲੋੜ ਪੈ ਸਕਦੀ, ਮੈਂਟਲ ਹੈਲਥ ਥੈਰੇਪਿਸਟ ਦੀ ਲੋੜ ਪੈ ਸਕਦੀ ਤੁਹਾਡੇ ਵਾਈਫ ਨੂੰ, ਪਰ ਉਹ ਉਹਨਾਂ ਦੀ ਕਾਲ ਆ, ਕਿਉਂਕਿ ਤੁਸੀਂ ਜ਼ਬਰਦਸਤੀ ਕਿਸੇ ਨੂੰ ਕਰ ਨਹੀਂ ਸਕਦੇ। ਸੋ ਜੇ ਤੁਹਾਨੂੰ ਲੱਗਦਾ ਕਿ ਕਿਸੇ ਦੀ ਹੈਲਥ ਨੂੰ ਖਤਰਾ, ਕਿਸੇ ਦੇ ਸਰੀਰ ਨੂੰ ਖਤਰਾ, ਆਫ ਕੋਰਸ ਤੁਸੀਂ ਜਾ ਕੇ ਉਹ ਵੀ ਤੁਸੀਂ ਮੈਂਟਲ ਹੈਲਥ ਸਪੋਰਟ ਮੰਗ ਸਕਦੇ ਉਹਨਾਂ ਵਾਸਤੇ ਵੀ, ਆਪਦੇ ਵਾਸਤੇ ਵੀ। ਪਰ ਸੋ ਜੇ ਉਹਨਾਂ 'ਚ ਸਿਰਫ ਉਹ ਇਮੋਸ਼ਨਸ ਆਪਦੀਆਂ ਫੀਲ ਕਰ ਰਹੇ, ਉਹਦੇ ਵਿੱਚੋਂ ਮੇਬੀ ਉਹ ਵੈਂਟ ਕਰ ਰਹੇ ਆ, ਔਖੀਆਂ ਬੋਲਾਂ ਬੋਲ ਰਹੇ ਆ, ਫਰਸਟ੍ਰੇਸ਼ਨ ਕੱਢ ਰਹੇ ਆ, ਲੈਟ ਦਮ, ਉਹਨਾਂ ਨੂੰ ਸਪੋਰਟ ਕਰੋ ਤੇ ਉਹਨਾਂ ਦੀ ਇਮੋਸ਼ਨਸ ਨੂੰ ਟੋਲਰੇਟ ਤੇ ਐਕਸੈਪਟ ਕਰਨ ਦੀ ਐਬਿਲਿਟੀ ਵਧਾਓ ਕਿ yes, I see that this is so difficult for you, it's okay. ਇਸ ਘਰ ਦੇ ਵਿੱਚ ਹਰ ਤਰ੍ਹਾਂ ਦੀਆਂ ਇਮੋਸ਼ਨਸ ਐਗਜ਼ਿਸਟ ਕਰ ਸਕਦੀਆਂ। ਅਕਸਰ ਅਸੀਂ ਜਦੋਂ ਮੈਂਟਲ ਹੈਲਥ ਦੀ ਗੱਲ ਕਰਦੇ ਨਾ, ਅਸੀਂ ਇਹ ਚੀਜ਼ ਮੰਨ ਲੈਂਦੇ ਹਾਂ ਕਿ ਇਮੋਸ਼ਨਸ ਖਰਾਬ ਇਮੋਸ਼ਨਸ, ਡਿਫਿਕਲਟ ਇਮੋਸ਼ਨਸ ਦਾ ਹੋਣਾ ਹੀ ਨਹੀਂ ਚਾਹੀਦਾ ਘਰ ਦੇ ਵਿੱਚ। ਹੋਣਾ ਚਾਹੀਦਾ, ਆਫ ਕੋਰਸ ਹੋਣਾ ਚਾਹੀਦਾ। ਜਿੱਥੇ ਸਾਡੀਆਂ ਚੰਗੀਆਂ ਇਮੋਸ਼ਨਸ ਐਗਜ਼ਿਸਟ ਕਰਨਗੀਆਂ, ਜਿੱਥੇ ਤੁਹਾਨੂੰ ਖੁਸ਼ੀ ਤੁਸੀਂ ਉਸ ਘਰ 'ਚ ਮਹਿਸੂਸ ਕਰੋਗੇ, ਉੱਥੇ ਗਮ ਤੇ ਦੁੱਖ ਵੀ ਤੁਹਾਨੂੰ ਮਹਿਸੂਸ ਕਰਨ ਦੀ ਥਾਂ ਹੋਣੀ ਚਾਹੀਦੀ ਉਸ ਘਰ ਦੇ ਵਿੱਚ। ਸੋ ਇਸ ਕਰਕੇ ਜਦੋਂ ਤੁਸੀਂ ਆਪਦੀ ਵਾਈਫ ਦੀ ਇਮੋਸ਼ਨਸ ਨੂੰ ਠੀਕ ਕਰਨ ਜਾਂਦੇ ਹੋ, ਫਿਕਸ ਕਰਨ ਜਾਂਦੇ ਹੋ, ਐਕਚੁਅਲੀ ਤੁਹਾਡੇ ਤੇ ਬੈਕਫਾਇਰ ਕਰਦਾ, ਕਿਉਂਕਿ ਤੁਹਾਡੀ ਜਿਹੜੀ ਵਾਈਫ ਆ, ਉਹਨਾਂ ਦੇ ਅੰਦਰ ਜਿਹੜੀਆਂ ਇਮੋਸ਼ਨਸ ਆ, ਅਕਿਊਮੂਲੇਟ ਇਕੱਠੀਆਂ ਹੋਈ ਜਾ ਰਹੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਟਾਈਮ, ਉਹਨਾਂ ਨੂੰ ਸਪੇਸ ਹੀ ਨਹੀਂ ਖੁੱਲ੍ਹੇਆਮ ਮਿਲ ਰਹੀ ਕਿ ਉਹਨਾਂ ਨੂੰ ਇਮੋਸ਼ਨਸ ਨੂੰ ਐਕਸਪ੍ਰੈਸ ਕਰ ਸਕਣ। ਸੋ ਨੈਕਸਟ ਟਾਈਮ ਆਪ ਸਿੱਖੋ ਕਿ ਮੈਂ ਇਹਨਾਂ ਇਮੋਸ਼ਨਸ ਲਈ ਥਾਂ ਵਧਾਉਣੀ ਆ, ਮੈਂ ਇਹਨਾਂ ਇਮੋਸ਼ਨਸ ਨੂੰ ਐਕਸੈਪਟ ਕਰਨਾ ਸਿੱਖਣਾ, ਮੈਂ ਇਹਨਾਂ ਇਮੋਸ਼ਨਸ ਨੂੰ ਐਕਸੈਪਟ ਆਪਦੀ ਦਿਮਾਗੀ ਤੌਰ ਤੇ ਸਾਈਕੀ ਦੇ ਵਿੱਚ ਬਿਠਾਉਣਾ ਕਿ ਇਮੋਸ਼ਨਸ ਵੀ ਜ਼ਿੰਦਗੀ ਦਾ, ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਵਾ। ਇਹ ਇਮੋਸ਼ਨਸ ਵੀ ਟਾਈਮ ਟੂ ਟਾਈਮ ਔਖੀਆਂ ਇਮੋਸ਼ਨਸ ਉਹਨਾਂ ਦੇ ਵਿੱਚ ਆਉਣਗੀਆਂ and it's okay.